ਵੱਡੀ ਤੇ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਆਖਰ ਆ ਹੀ ਗਿਆ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਕਿਸਾਨਾਂ ਦੇ ਬਾਰੇ ਵੱਡਾ ਬਿਆਨ। ਕੀ ਬਿਆਨ ਆਇਆ ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਖੁਸ਼ੀ ਆ ਜਾਂ ਫਿਰ ਇਸ ਬਿਆਨ ਨੂੰ ਲੈ ਕੇ ਕਿਸਾਨ ਤੱਤੇ ਹੁੰਦੇ ਹੋਏ ਨਜ਼ਰ ਆਏ ਨੇ? ਤਾਂ ਪੂਰੀ ਗੱਲਬਾਤ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ, ਬਿਆਨ ਵੀ ਦੱਸਾਂਗੇ ਕੀ ਆਇਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਅਸੀਂ ਦਿੱਲੀ ਜਾਈਏ, ਪਰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਪਰ ਦੂਜੇ ਪਾਸੇ ਹੁਣ ਕਿਸਾਨ ਸੱਦੇ ਦਾ ਇੰਤਜ਼ਾਰ ਕਰ ਰਹੇ ਸੀ ਕਿ ਕੋਈ ਵੀ ਕੇਂਦਰ ਦੇ ਕਿਸੇ ਮੰਤਰੀ ਦਾ, ਖੇਤੀਬਾੜੀ ਮੰਤਰੀ ਦਾ, ਗ੍ਰਹਿ ਮੰਤਰੀ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਸੱਦਾ ਆ ਜਾਵੇ, ਪਰ ਸੱਦਾ ਨਹੀਂ ਆਇਆ ਤੇ ਅੱਜ ਬਿਆਨ ਜ਼ਰੂਰ ਆ ਗਿਆ।
एक फैसला बड़ा हुआ है किसानों के हक में। D A P, di ammonium phosphate, किसानों को रियायती दरों पर उपलब्ध कराया जाता है। डी ए पी का पचास किलो का एक बैग किसान को तेरह सौ पचास रुपए में दिया जाता है, जबकि इस साल उसकी वास्तविक लागत थी दो हजार चार सौ तैंतीस रुपया, मतलब लगभग एक हजार तिरासी रुपया की सब्सिडी सरकार अभी देती है। इस बार पहले से डी ए पी का भंडारण कर लिया जाए, देर ना हो, समय पर किसान को डी ए पी दिया जा सके। पिछले साल अंतर्राष्ट्रीय परिस्थितियों के कारण रेड सी में और बाकी जगह जैसी परिस्थिति थी तो दूसरे रूट रूट से घूम के आना पड़ा, तो जहाज आने में देर लगी, खर्चा भी बढ़ा। और इसलिए सरकार ने पहले से तय कर लिया है कि हम अग्रिम भंडारण डी ए पी का करने के लिए व्यवस्था करेंगे, समय पर इंपोर्ट करेंगे और तीन हजार आठ सौ पचास करोड़ रुपया के आवश्यक बजट की भी उसके लिए व्यवस्था की है। इससे किसानों को सस्ता और समय पर डी ए पी उपलब्ध।
ਹੁਣ ਤੱਕ ਕੋਈ ਬਿਆਨ ਵੀ ਨਹੀਂ ਆ ਰਿਹਾ ਸੀ, ਪਰ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਵੱਲੋਂ ਬਿਆਨ ਦੇ ਦਿੱਤਾ ਕਿ ਸੁਪਰੀਮ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰਾਂਗੇ, ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦਾ ਇੰਤਜ਼ਾਰ ਕਰਾਂਗੇ। ਤੇ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਕੋਈ ਗੱਲਬਾਤ ਦੇ ਲਈ ਸੱਦਾ ਨਹੀਂ ਦਵੋਗੇ ਕਿਸਾਨਾਂ ਨੂੰ, ਤਾਂ ਕਿਹਾ ਕਿ ਅਸੀਂ ਤਾਂ ਸੁਪਰੀਮ ਕੋਰਟ ਦਾ ਰਾਹ ਤੱਕ ਰਹੇ ਹਾਂ, ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੀ ਪਾਲਣਾ ਕਰਾਂਗੇ। ਤੇ ਨਾਲ ਕਿਹਾ ਕਿ ਮੈਂ ਤਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਦਾ ਰਹਿਣਾ, ਮੈਂ ਤਾਂ ਕਿਸਾਨਾਂ ਦੇ ਨਾਲ ਚਰਚਾ ਕਰਦਾ ਰਹਿਣਾ। ਤਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਬਿਆਨ ਨੇ ਹਰ ਪਾਸੇ ਚਰਚਾ ਤੇਜ਼ ਕਰ ਦਿੱਤੀ ਕਿਸਾਨੀ ਅੰਦੋਲਨ ਦੇ ਬਾਰੇ। ਹੁਣ ਕਿਸਾਨਾਂ ਦੇ ਬਾਰੇ ਖੇਤੀਬਾੜੀ ਮੰਤਰੀ ਦਾ ਬਿਆਨ ਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਨੂੰ ਥੋੜੀ ਰਾਹਤ ਜ਼ਰੂਰ ਮਿਲੀ ਆ। ਕਿਸਾਨ ਸੋਚਦੇ ਜ਼ਰੂਰ ਹੋਣਗੇ ਕਿ ਆਖਰ ਕਿ ਜਿਹੜਾ ਖੇਤੀਬਾੜੀ ਮੰਤਰੀ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਗੱਲਬਾਤ ਕਰਦਾ ਰਹਿਣਾ, ਉਹ ਕਿਹੜੇ ਕਿਸਾਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਹੁੰਦੀ ਆ? ਕੀ ਉਹ ਪੰਜਾਬ ਦੇ ਕਿਸਾਨ ਉਹ ਕਿਸਾਨ ਨੇ ਜਿਹੜੇ ਅੰਦੋਲਨ ਲੜ ਰਹੇ ਨੇ? ਕੀ ਉਹ ਕਿਸਾਨ ਨੇ ਜਿਹੜੇ ਅੰਦੋਲਨ ਕਰ ਚੁੱਕੇ ਨੇ, ਜਾਂ ਫਿਰ ਕਿਸੇ ਹੋਰ ਸੂਬੇ ਦੇ ਕਿਸਾਨ ਨੇ ਕਿ ਚਰਚਾ ਜਿਨ੍ਹਾਂ ਦੇ ਨਾਲ ਹੁੰਦੀ ਰਹਿੰਦੀ ਆ, ਗੱਲਬਾਤ ਹੁੰਦੀ ਰਹਿੰਦੀ ਆ? ਕਿਉਂਕਿ ਜਿਹੜੇ ਕਿਸਾਨ ਮੋਰਚੇ ਦੇ ਉੱਤੇ ਬੈਠੇ ਨੇ, ਉਹ ਤਾਂ ਕਹਿੰਦੇ ਨੇ ਕਿ ਸਾਡੇ ਨਾਲ ਤਾਂ ਕਿਸੇ ਤਰ੍ਹਾਂ ਦੀ ਕੋਈ ਵੀ ਖੇਤੀਬਾੜੀ ਮੰਤਰੀ ਦੀ, ਕਿਸੇ ਵੀ ਕੇਂਦਰ ਦੇ ਮੰਤਰੀ ਦੀ ਕੋਈ ਵੀ ਗੱਲਬਾਤ ਨਹੀਂ ਹੋਈ। ਹਾਲਾਂਕਿ ਸ਼ੁਰੂਆਤ ਦੇ ਵਿੱਚ ਜਦੋਂ ਤੇਰਾਂ ਫਰਵਰੀ ਨੂੰ ਮੋਰਚਾ ਚੱਲਿਆ, ਉਸ ਤੋਂ ਬਾਅਦ ਲਗਾਤਾਰ ਮੀਟਿੰਗਾਂ ਹੋਈਆਂ, ਚਾਰ ਤੋਂ ਪੰਜ ਮੀਟਿੰਗਾਂ ਹੋਈਆਂ, ਗੱਲਬਾਤ ਦਾ ਸੱਦਾ ਆਇਆ, ਗੱਲਬਾਤ ਕੀਤੀ ਗਈ, ਗੱਲਬਾਤ ਅੱਗੇ ਨਹੀਂ ਵਧੀ। ਪਰ ਉਸ ਤੋਂ ਬਾਅਦ ਇੱਕ ਡੈਡਲੌਕ ਬਣ ਚੁੱਕਿਆ, ਡੈਡਲੌਕ ਹੁਣ ਤੱਕ ਨਹੀਂ ਟੁੱਟਿਆ। ਦੁਬਾਰੇ ਫਰਵਰੀ ਆਉਣ ਵਾਲਾ ਹੋ ਚੁੱਕਿਆ, ਜਨਵਰੀ ਚੜ੍ਹ ਚੁੱਕਿਆ, ਦੋ ਹਜ਼ਾਰ ਚੌਵੀ ਤੇਰਾਂ ਫਰਵਰੀ ਤੋਂ ਚੱਲ ਰਿਹਾ ਮੋਰਚਾ ਦੋ ਹਜ਼ਾਰ ਪੱਚੀ ਦੇ ਵਿੱਚ ਪਹੁੰਚ ਗਿਆ, ਤਾਂ ਪਰ ਹਲੇ ਤੱਕ ਵੀ ਕੋਈ ਕਿਸਾਨੀ ਮਸਲੇ ਦਾ ਹੱਲ ਨਹੀਂ ਨਿਕਲਿਆ। ਤਾਂ ਹੁਣ ਬਿਆਨ ਜਿਹੜਾ ਆ ਚੁੱਕਿਆ, ਇਸ ਬਿਆਨ ਤੋਂ ਬਾਅਦ ਕਿਸਾਨ ਕੀ ਸੋਚਦੇ ਨੇ, ਕਿਸਾਨ ਕਿਹੋ ਜਿਹਾ ਰੁਖ ਇਖਤਿਆਰ ਕਰਦੇ ਨੇ? ਕਿਉਂਕਿ ਫੈਸਲੇ ਦੀ ਘੜੀ ਆ ਰਹੀ ਆ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਟਰੀਟਮੈਂਟ ਕਰਵਾਉਣ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਸਮਾਂ ਦਿੱਤਾ ਗਿਆ ਸੀ, ਉਹ ਸਮਾਂ ਪੂਰਾ ਹੋ ਚੱਲਿਆ। ਕੱਲ ਦੁਬਾਰਾ ਤੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਆ, ਦੁਬਾਰਾ ਤੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣ ਵਾਲੀ ਆ। ਸੁਣਵਾਈ ਤੋਂ ਬਾਅਦ ਸੁਪਰੀਮ ਕੋਰਟ ਹੁਣ ਪੰਜਾਬ ਸਰਕਾਰ ਨੂੰ ਕੀ ਨਿਰਦੇਸ਼ ਦਿੰਦਾ? ਕਿਉਂਕਿ ਪਹਿਲਾਂ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਨਿਰਦੇਸ਼ ਜਾਰੀ ਕਰ ਦਿੱਤੇ ਸੀ, ਸਮਾਂ ਦੇ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥੋੜੀ ਰਾਹਤ ਜ਼ਰੂਰ ਮਿਲੀ ਸੀ ਕਿਸਾਨਾਂ ਨੂੰ। ਪਰ ਹੁਣ ਜਿਹੜੀ ਹੁਣ ਸੁਣਵਾਈ ਹੋਣ ਵਾਲੀ ਆ ਸੁਪਰੀਮ ਕੋਰਟ ਦੇ ਵਿੱਚ, ਇਸ ਤੋਂ ਬਾਅਦ ਰਾਹਤ ਮਿਲਦੀ ਆ ਕਿ ਨਹੀਂ? ਦੂਜੇ ਪਾਸੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਇਸ ਬਿਆਨ ਦੇ ਮਾਇਨੇ ਕੀ ਨੇ? ਕੀ ਸੁਪਰੀਮ ਕੋਰਟ ਕੋਈ ਰਾਹ ਕੱਢੇਗਾ? ਕੀ ਸੁਪਰੀਮ ਕੋਰਟ ਦੇ ਜ਼ਰੀਏ ਕਿਸਾਨੀ ਮਸਲੇ ਦਾ ਹੱਲ ਹੋਵੇਗਾ? ਕੀ ਸੁਪਰੀਮ ਕੋਰਟ ਕੇਂਦਰ ਨੂੰ ਗੱਲਬਾਤ ਕਰਨ ਦੇ ਲਈ ਕਹੇਗਾ? ਇਹ ਸਵਾਲ ਸਭ ਦੇ ਮਨ ਦੇ ਵਿੱਚ ਨੇ। ਜਵਾਬ ਆਖਰ ਕਦੋਂ ਮਿਲਦਾ, ਇਸ ਦਾ ਇੰਤਜ਼ਾਰ ਰਹਿਣ ਵਾਲਾ।